ਸੋਹਣਾ ਹੈ?
ਮੇਰਾ ਦਾਦਾ ਬੜਾ ਸੋਹਣਾ ਵਾ।
ਦਾਦਾ ਬੜਾ ਸੋਹਣਾ ਹੈ ਤੇ ਪਾਪਾ?
ਹਾਂ। ਪਾਪਾ ਸੋਹਣੇ ਆ।
ਅੱਛਾ, ਦਾਦੀ?
ਦਾਦੀ ਸਾਰੇ ਸੋਹਣੇ ਆ।
ਸਾਰੇ ਸੋਹਣੇ ਆ। ਅੱਛਾ, ਤੇ ਹਰਗੁਣ ਗੰਦੀ?
ਮੈਂ ਸੋਹਣੀ।
ਇਹ ਹਰਗੁਣ ਵੀ ਗੰਦੀ?
ਅਰਗਨ ਸੋਹਣੀ।
ਹਰਗੁਣ ਸੋਹਣੀ ਆ। ਅੱਛਾ, ਕਿੰਨਾ ਕੁ ਢਿੱਡ ਭਰਿਆ ਦੱਸ ਦੋ ਸਾਰਿਆਂ ਨੂੰ ਇੱਧਰ। ਕਿੰਨਾ ਕੁ ਢਿੱਡ ਭਰਿਆ ਸੀ?
ਇੰਨਾ ਕੁ।
ਹੈਂ?
ਪੂਰਾ ਵੱਡਾ।
ਪੂਰਾ ਵੱਡਾ?
ਹਾਂ।
ਅੱਛਾ, ਰੋਟੀ ਖਾ ਲਈ ਸਾਰੀ?
ਹਾਂ।
ਅੱਛਾ, ਠੀਕ ਆ।
ਇੱਥੋਂ ਫੜੋ, ਉੱਥੋਂ ਫੜੋ।
ਕਹਿੰਦੀ ਅੱਜ ਮੈਂ ਖਲੋ ਕੇ ਜਾਣਾ, ਮੈਂ ਖਲੋ ਜਾ ਵੀ ਆ ਵਿੱਚ ਵੜੀ ਆ। ਲਾਡ ਕਰਨ ਡਿਆ ਨਾ, ਨਾਲ ਹੀ ਕਹਿੰਦੀ ਪਾਪਾ ਕੀਮ, ਮੈਂ ਤੈਨੂੰ ਦਵਾਂ, ਤੈਨੂੰ ਕੀਮ, ਤੈਨੂੰ ਲਾਡ ਕੀਤਾ ਨੇ। ਸਕੂਲੋਂ ਆ ਗਈ ਅੱਜ। ਆਹ ਉਸਨੇ ਵੱਡੀ ਬੜੀ ਦੇ ਦਿੱਤੀ ਯਾਰ ਜੈਕਟ ਹੈ ਨਾ, ਥੋੜੀ ਵੱਡੀ ਆ ਵੀ ਮਤਲਬ, ਬਾਕੀ ਚਲੋ ਕੋਈ ਨਹੀਂ।
ਪਾਪਾ ਕਰੀਮ ਕਰੀਮ
ਕਰੀਮ ਨਹੀਂ ਮਿਲਣੀ ਇਹਦੇ ਹੇਠੋਂ ਦੀ, ਕੋਟੀਆਂ ਕਾਟੀਆਂ ਪਾਉਣਗੀਆਂ, ਉਹ ਫਸਟ ਕਲਾਸ ਆ ਜਾਣਗੀਆਂ। ਗਾਂਹ ਜ਼ਿਆਦਾ ਠੰਡ ਹੋਣੀ ਆ। ਰੌਲਾ ਨਹੀਂ ਪਾਈ, ਮੈਂ ਕੁੱਟਣਾ ਆ।
ਕਰੀਮ ਕਰੀਮ ਕਰੀਮ।
ਇੱਕ ਸੰਦੀਪ ਇਹਦੀ ਨਾ ਉਹ ਬਲੂ ਚ ਕਲਰ ਦੀ ਯਾਰ ਪੈਂਟ ਲਿਆਉਣੀ ਪੈਣੀ ਆ।
ਆਪ।
ਆਹ, ਆਪ ਲਿਆਵਾਂਗਾ, ਨਾ ਹੋਊਗਾ ਤੇ ਉਦਾਂ ਸਾਰੇ ਬੱਚੇ ਜੀਨ ਹੀ ਪਾ ਕੇ ਆਉਂਦੇ ਬਲੂ ਚ ਕਲਰ ਦੀ। ਹਾਂ, ਅਸੀਂ ਵੀ ਕੱਲ ਤੋਂ ਹੁਣ ਜੀਨ ਪਾ ਕੇ ਭੇਜਿਆ ਕਰਨਾ ਇਹਨੂੰ। ਸੰਦੀਪ ਖਾ ਰਹੀ ਆ ਰੋਟੀ, ਸਵੇਰ ਦੀ ਖਾਧੀ ਨਹੀਂ ਅੱਜ, ਇਹ ਵੀ ਠੀਕ ਨਹੀਂ ਤੇ ਹੁਣ ਇਹ ਰੋਟੀ ਲੱਗੀ ਖਾਣ। ਆਹ ਮਿਰਚਾਂ ਕੌੜੀਆਂ ਨਹੀਂ ਜਿਹੜੀਆਂ ਖਾਣ ਦੀ, ਬੜੀਆਂ ਕੌੜੀਆਂ ਹੀ ਇਹ।
ਨਿੱਕੀਆਂ ਨਿੱਕੀਆਂ ਜਿਹੀਆਂ ਵਧੀਆ ਲੱਗਦੀਆਂ।
ਇਹ ਉਹੀ ਨੇ ਜਿਹੜੀ ਪਲਾਟ ਚ ਪਾਪੇ ਨੇ ਲੈਂਦੀਆਂ ਮਿਰਚਾਂ।
ਆਂਦੀ ਪਾਪਾ ਸੁਪਨੇ ਚ।
ਕਿੰਨੇ ਮਾਰੀਆਂ ਵਿਚੜਾ?
ਸੁਪਨਿਆਂ ਚ ਚਪੇੜਾਂ ਮਾਰੀਆਂ ਪਾਪਾ ਨੇ।
ਮੈਂ ਕਦੋਂ ਮਾਰੀਆਂ? ਪਾਪਾ ਨੇ ਕਿੱਥੇ ਚਪੇੜਾਂ ਮਾਰੀਆਂ ਤੇਰੇ?
ਮੰਮਾ ਨੇ ਮਾਰੇ।
ਲੈ ਕਦੀ ਮੰਮਾ ਨੇ, ਕਦੀ ਪਾਪਾ ਨੇ। ਗੁੱਡ। ਇੱਧਰ ਆਪਣੇ ਡੇ ਨਿਕਲਣ ਪਕੌੜੇ। ਕਿਰਨ ਹੋਣਾ ਦੇ ਘਰਾਂ ਲੱਗੇ ਮੈਂ ਆਇਆ ਵਾਂ। ਇੱਧਰ ਲੈਂਟਰ ਪੈਣ ਡਿਆ ਡੈਡੀ ਦੇ ਦੋਸਤ ਦੇ ਘਰੇ। ਤੁਹਾਡਾ ਡੈਡੀ ਜੀ ਦੋਸਤ ਆ?
ਦੋਸਤ ਆ ਉਹ, welcome ਕਰਨ ਡੇ ਸੀ, ਉਹ ਆ ਗਿਆ ਹੁਣ ਥੱਲੇ ਥੱਲੇ ਕਿਤੇ ਕਹਿੰਦਾ ਵੀ ਆਏ ਨੇ ਸਾਰੀ ਫੈਮਿਲੀ ਆਏ ਹੋਏ ਆਖਣ ਦੇ।
ਹਾਂ, ਆਹ ਇੱਧਰ ਲੱਗੇ ਟੈਂਟ ਟੁੰਟ ਬੜੇ ਵਧੀਆ। ਹਾਂ, ਆ ਜਾ ਗਾ ਉਧਰ ਨੇ ਪਕੌੜੇ ਚੁੱਕ ਦੇਣੇ ਹੀ ਓ।
ਅੰਡੇ ਕੇ ਚੱਪਲ ਵੇ ਭਾਈ।
ਚੱਪਲ ਕੋਈ ਨਹੀਂ, ਕੈਂਚੀ ਚੱਪਲਾਂ ਦੇ ਨਾਲੇ ਅੱਜ ਪ੍ਰੋਗਰਾਮ ਵੇਖਿਆ ਜਾਊਗਾ।
ਦੂਜੀ ਪਾਣਾ ਬਾਹਰੋਂ।
ਹੈ ਲੈ ਵੀ ਅਸੀਂ ਹੁਣ ਭੈਣ ਭਰਾ ਲੱਗੇ ਪਕੌੜੇ ਖਾਣ।
ਦੂਜੀ ਪਾ ਲਈਏ।
ਪਕੌੜੇ ਖਾਣੇ ਇਦਾਂ ਹੀ ਖਾ ਲੈਣੇ ਚੱਪਲਾਂ 'ਚ, ਕੋਈ ਨੀ ਹੁੰਦਾ ਗਾ, ਕੋਈ ਨੀ ਹੁੰਦਾ ਰਹਿੰਦੇ।
ਨਵੀਂ ਤੇ ਪਾ ਲੈਣੀ। ਆਹ ਪਾ ਲਈਏ।
ਕਿਹੜੀ ਤੇ ਪਲਾ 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 ਪਲਾ, ਚੱਲ ਛੇਤੀ ਕਰ।
ਕਰੰਚੇ ਜਿਹੇ ਆ।
ਚੱਲ ਇੱਕ ਦੂਜੀ ਪਾਲਾ, ਇੱਕ ਦੂਜੀ ਪਾਲਾ।
ਵੱਡੀ ਜਿਹੀ।
ਉਹ ਚੁੱਕ ਤੇ ਉਹਨਾਂ ਨੇ ਪਕੌੜੇ।
ਓਏ ਪਾਈ ਜਾਂਦੀ ਬਾਹਰ ਕੌਣ ਕੌਣ
ਚੱਲ ਆਹ ਰਬੜ ਬੈਂਡ ਵਾ ਉਹ, ਮੈਂ ਕਿਹਾ ਰਬੜ ਬੈਂਡ ਖਣੀ। ਚੱਲ
ਬਾਹਰ ਬੁੱਢੀਆਂ ਕਿੰਨੀ ਸਫਾਈ ਕਰੀ ਕਿੱਥੇ।
ਉਹ ਹਾਂ ਵਾ ਇੱਥੇ ਹੀ ਭੱਜ। ਚੱਲ ਪਕੌੜੇ ਖਾ, ਮੈਂ ਰੌਲਾ ਪਾ ਦੇਣਾ ਫਿਰ। ਚੱਲ ਆਵੇ ਕਿੰਨੇ ਆਵੇ ਵੈਰਾਈਟੀਆਂ ਵੇ। ਹਾਂ ਓਏ ਭਾਜੀ ਆਵੇ ਸਰਦਾਰ ਸਾਹਿਬ ਹੁਣੀ।
ਦੇਖੋ।
ਪਕੌੜੇ ਖਾਓ ਪਕੌੜੇ। ਰੀਲ ਬਣ ਰਹੀ ਆ। ਕਿੱਦਾਂ ਭਾਜੀ, ਕਿੱਦਾਂ ਪ੍ਰੋਗਰਾਮ ਵਧੀਆ?
ਬਹੁਤ ਵਧੀਆ।
ਕਿੱਦਾਂ ਬਣੀ ਗੱਲ ਦੀਦੀ?
ਬਣੀ ਇੱਕ ਪਲੇਟ ਖਾ ਲਈ।
ਡੈਡੀ ਦੋਸਤ ਆ ਗਏ, ਡੈਡੀ ਦੋਸਤ।
ਘਰ ਚੱਕ ਤੂੰ ਮੰਨਦਾ ਨਾ, ਚਾਹ ਪੀ ਕੇ ਤੇ ਨਾਲ ਹੀ ਪਾਣੀ।
ਮੈਂ ਉਹ ਮੈਂ ਵੀ ਮੈਂ ਇਹਨੂੰ ਕਹਿਣਾ, ਸੰਦੀਪ ਨੂੰ ਕਹਿਣਾ ਕਿ ਲੇਟ ਕਰ ਲਈ।
ਟੈਂਕੀ ਮੋਟਰ ਬੰਦ।
ਲਿਫਾਫੇ ਦੇ ਵਿੱਚ।
ਬੜੇ ਪਕੌੜੇ ਖਾ ਲਏ ਹੁਣ ਸੰਦੀਪ ਆ ਗਈ ਨਾਲ, ਕਹਿੰਦੇ ਰੋਟੀ। ਮੈਂ ਕਿਹਾ ਚੱਲ ਰੋਟੀ ਖਾ ਲੈਣੀ ਯਾਰ, ਸੱਦਿਆ ਅਗਲਾ ਇੰਨੇ ਮਾਨ ਨਾਲ। ਇੱਧਰ ਸਰਦਾਰ ਸਾਹਿਬ ਬੈਠੇ ਮੇਰੇ ਲਾਗੇ।
ਖਾਜੋ ਖਾਣੇ।
ਰੋਟੀ ਲਾਤੀ ਕਿ ਨਹੀਂ?
ਮੈਂ ਬਹਿਰਾ ਵਾਂ।
ਡੈਡੀ ਡੈਡੀ ਕਹਿੰਦੇ ਮੈਂ ਬਹਿਰਾ ਆ, ਪੁੱਛ ਉਹਨੂੰ ਰੋਟੀ ਲਾਤੀ ਜਾਂ ਨਹੀਂ ਲਾਤੀ। ਮੈਂ ਤਾਂ ਮੈਂ ਕਿਹਾ ਡੈਡੀ ਨੂੰ ਸਾਰਾ ਕਲੋਨੀ ਦਾ ਪਤਾ ਹੁੰਦਾ ਨਾ ਹਿਸਾਬ ਕਿਤਾਬ।
ਆ ਮੈਂ ਸੰਤਰੀ ਆ, ਸੌਂਦਾ ਨਹੀਂ।
ਲੈ ਉਧਰ ਕਿਉਂ ਵਕੀਲ ਖਾਣ ਡਿਆ ਕਿ ਨਹੀਂ? ਉਧਰ ਵੇਖ ਮੇਰਾ ਵਕੀਲ। ਚਲੋ ਚਲੋ ਖਾਓ ਖਾਓ, ਪੈ ਜਾਓ ਪੈ ਜਾਓ। ਆ ਪਲੇਟ ਟੁੱਟੀ ਤੇਰੇ ਵਾਲੀ, ਪਲੇਟ ਟੁੱਟੀ ਆ।
ਪਲੇਟਾਂ ਹੀ ਸਾਫ਼ ਹੀ ਨਹੀਂ ਹੈਗੀਆਂ।
ਚਲ ਮੈਨੂੰ ਸਾਫ ਮਿਲ ਗਈ। ਖਿੱਚ ਲੈ ਅੰਦਰ। ਚਲੋ ਚਲੋ ਚਲੋ। ਲੈ ਵੀ ਇਹ ਲੈ ਗਏ ਘਰਾਂ ਨੂੰ ਭਰ ਭਰ ਓਏ। ਲੈ ਵੀ ਇੱਧਰ ਕਹਿੰਦਾ ਡੈਸ਼ ਤਾਂ ਨਹੀਂ ਕਰਨ। ਉੱਠ ਵੀ ਗਿਆ ਏ ਉਹ?
ਸੁੱਤਾ ਕਿੱਥੇ?
ਉੱਠ ਗਿਆ ਵਾ ਤੂੰ, ਤੈਨੂੰ ਤਾਂ ਸਵਾਇਆ ਸੀ।
ਲਾਗੇ ਹੋਣਾ ਚਾਹੀਦਾ।
ਮੈਨੂੰ ਭੁੰਜੇ ਬਹਿ ਕੇ ਵਧੀਆ ਲੱਗਦਾ ਰੋਟੀ ਖਾਣਾ। ਇਹ ਸਾਰੇ ਜਣੇ ਬੈੱਡ ਤੇ ਬਹਿ ਕੇ ਖਾਣ, ਮੈਨੂੰ ਪਤਾ ਨਹੀਂ ਪੈਰਾਂ ਭਾਰ ਬਹਿ ਖਾਣਾ ਚਾਹੀਦਾ ਪ੍ਰਸ਼ਾਦਾ।
ਬੈਠ ਪੈਰਾਂ ਭਾਰ ਹੀ ਬਹਿਣਾ ਚਾਹੀਦਾ ਵੈਸੇ। ਨਹੀਂ ਨਹੀਂ, ਉਦਾਂ ਵੀ ਪੈਰਾਂ ਭਾਰ ਬਹਿਣਾ ਚਾਹੀਦਾ ਵੈਸੇ।
ਹੂੰ
ਉਹ ਵੀ ਚੰਗਾ ਵਾ।
ਨਹੀਂ, ਪ੍ਰਸ਼ਾਦਾ ਚੌਂਕੜੀ ਮਾਰ ਕੇ ਉਦਾਂ ਪਰ ਪੈਰਾਂ ਭਾਰ ਬਹਿਣਾ ਚਾਹੀਦਾ, ਸਹੀ ਗੱਲ ਈ।
ਅੱਜ ਲੋਕ ਬਹਿੰਦੇ ਨਹੀਂ ਪੈਰਾਂ ਭਾਰ।
ਹਰ ਫਤਿਹ ਵੀ ਨਹੀਂ ਬਹਿੰਦਾ ਪੈਰਾਂ ਭਾਰ। ਇਹਨੂੰ ਹੁਣ ਮੈਂ ਕਹਿ ਕੇ ਜਾਣਾ ਅੱਜ ਪੈਰਾਂ ਭਾਰ ਬਹਿ।
ਜਾਂ ਮੈंने ਕਿੱਥੇ ਸੌਣਾ, ਮੈਨੂੰ ਭੁੱਖ ਲੱਗੀ, ਉਹਨੂੰ ਸਵਾਲ ਕੇ ਥੱਪੜ ਕੇ ਸਵਾ ਲਈ ਆਪਣੇ ਨੂੰ। ਮੈਂ ਤਾਂ ਲੱਭਣ।
ਓਕੇ, ਚੱਲੇ ਫਿਰ ਆਪਾਂ ਹੁਣ। ਵਾਹਿ ਖਾਲਸਾ ਵਾਹਿ ਫਤਿਹ।
ਜਿਹੜਾ ਅੱਧਾ ਤੇ ਸਰ ਗਿਆ। ਉਹਨਾਂ ਨੇ ਵੇਖਣਾ ਕਿ ਸਾਡੇ ਵੱਲ।
ਆ ਵਲੋਗ ਹੀ ਵੇਖਣੇ ਇਹਨਾਂ ਨੇ, ਚੰਗਾ ਢੋਆ ਢਵਾਈ ਕੀਤੀ ਇਹਨਾਂ। ਹੱਸਦੀ ਕਿੰਨਾ ਆ ਆ ਆ ਆ। ਓਏ ਦਾਦਾ ਏ। ਚਲੋ ਯਾਰ ਚੱਲੀਏ, ਇਹਨੂੰ ਵੀ ਲੈ ਲੈ ਨਾਲ।
ਇਹਦੇ ਵਿਚਾਰੀ ਦੇ ਨਾ ਇੱਥੇ ਜਿਹੜਾ ਚੀਰ ਜਿਹਾ ਨਾ ਉਹਦੇ ਵਿੱਚ।
ਕਿੱਦਾਂ ਕਿੱਦਾਂ ਭਾਜੀ, ਕੀ ਕਹਿ ਰਹੇ ਤੁਸੀਂ?
ਇਹ ਟੀਨਾਂ ਜਿਹੜੀਆਂ A M I N S ਦੀਆਂ ਟੀਨਾਂ ਪਈਆਂ ਨਾ, ਇਹਦੀ ਅਸੀਂ ਸਾਲ ਦੀ ਐਡ ਭਰੀ ਸੀ, ਐਫੀਡੇਵਿਟ ਹੋਇਆ ਵੀ ਸਭ ਮਹੀਨੇ ਦਾ ਕਰੋੜ ਰੁਪਈਆ ਆਉਂਦਿਆਂ ਨੂੰ।
ਹੋਰ ਕੀ, ਇਹ ਸ਼ੌਂਕ ਨੂੰ ਪਾਈਆਂ ਵਾ ਇਹ ਬਸ ਪੈਸੇ ਆ, ਪੈਸੇ ਆਉਂਦੇ ਤਾਂ ਕਰਕੇ ਐਡ ਐਡ ਕੀਤੀ ਅਸੀਂ।
ਇਹ ਸ਼ੌਂਕ ਨੂੰ ਆ, ਇਹ ਸ਼ੌਂਕ ਨੂੰ ਆ। ਇਹ ਤੇ ਮਸ਼ਹੂਰੀ ਕੀਤੀ ਇਹਨਾਂ ਦੀ। ਆ ਮੇਰਾ ਵੀ ਫੋਨ ਫੜਾਈ ਆ।
ਫੋਨ ਫੜਾਈ ਉਹਨੇ ਦੋ ਦੋ ਚਾਰ ਫੋਨ ਆਈਫੋਨ।
ਆਵਾ ਮੇਰੇ ਫੜਾਈ ਆ, ਮੇਰਾ ਪਰਸਨਲ ਵਾ ਜਿਹੜਾ, ਤੇ ਬਾਕੀ ਇਹ ਦਫ਼ਤਰਾਂ ਤੋਂ ਹੁੰਦੇ ਰਹਿੰਦੇ ਆ।
ਹਾਂ, ਤੇ ਬਾਕੀ ਬਾਕੀ ਅੰਦਰ ਅਲਮਾਰੀ 'ਚ ਆ, ਜਦੋਂ ਮਰਜ਼ੀ ਆਓ ਤੇ ਭਾਵੇਂ ਝਾਤੀ ਮਾਰ ਲਿਓ।
ਤੇ ਹੁਣ ਆਪਾਂ ਹੁਣ ਆਪਣੇ ਆਫਿਸ 'ਚ ਚੱਲੇ ਸੀ।
ਚੱਲ ਨਾ ਬਹੁਤਾ ਨਾ ਕਹਿਣ, ਇਨਕਮ ਟੈਕਸ ਵਾਲੇ ਆ ਜਾਣੇ ਆ।
ਨਹੀਂ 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 ਆਉਂਦੇ ਇਨਕਮ ਟੈਕਸ ਵਾਲੇ, ਉਹਨਾਂ ਨੂੰ ਪਤਾ ਵਾ ਟੀਨਾ ਵੇਖ ਕੇ ਹੀ। ਉਹ ਕਹਿੰਦਾ ਟੈਕਸ ਇੱਥੇ ਕਿੱਥੇ, ਇਹਦੇ ਘਰ ਦਾ ਸੌਦਾ ਹੀ ਮਹਾ ਪੈਣ ਲਿਆਣਾ ਤੇ ਟੈਕਸ ਭਾਲਦੇ।
ਬੈਂਡ ਕੱਢ ਦੇ।
ਕਿਹੜਾ ਬੈਂਡ ਵਾ? ਆਹ ਕਾਗਜ਼ ਪੱਤਰ ਜੇ।
ਬੈਂਡ।
ਅੱਛਾ, ਆ ਜਿਹੜਾ ਆਹ ਤੇ ਧੌਣ ਨੂੰ ਬੰਨਣ ਵਾਲਾ ਹੁੰਦਾ ਓਏ, ਇਹਦੇ ਜਿਹਦੇ ਧੌਣ ਠੁਕੀ ਹੋਏ ਉਹਦੀ ਬੰਨਣ ਨੂੰ ਹੁੰਦਾ ਇਹ।
ਆਹੋ, ਹੇਅਰ ਹੇਅਰ ਬੈਂਡ ਹੈ। ਇਦਾਂ ਦੇ ਉਹਨੇ ਰੱਖੇ ਹੁੰਦੇ ਕਿ ਨਹੀਂ? ਆਹ ਜਿਹੜਾ ਹੱਡੀਆਂ ਮਲਦਾ ਜਿਹੜਾ।
ਇਹ ਸੰਤੋਖ ਕੋ ਵਾਧੂ ਨੇ।
ਲੈ ਵੀ ਕਰੋ ਚੱਕ ਟੀਨ ਟੀਨ ਕਹਿੰਦਾ ਟ੍ਰੇਨ ਜਾਣ ਡਈ ਆ। ਚੱਕਰੀ ਬਾਜ਼ਾਰ ਆਏ ਆ ਇੱਧਰ ਤੇ ਇੱਥੇ ਜੁੱਤੀ ਚੇਂਜ ਕਰਨੀ ਆ ਯਾਰ। ਦੁਕਾਨ ਹਾਂ ਅੱਗੇ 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 ਆ ਸੂਟਾਂ ਦੇ ਨਾਲ ਹੀ। ਆਹ ਵੇਖੋ ਸੂਟ ਕਿਉਂ ਵੇਖੋ ਉਹ ਬਾਹਰੇ ਨਹੀਂ।
ਬਾਹਰ ਲਾ ਦਈਏ ਇੱਥੇ।
ਤੇ ਜੁੱਤੀ ਚੇਂਜ ਕਰਾਉਣ ਵਾਸਤੇ ਆਏ ਸੀ ਤੇ ਹੁਣ ਮੰਮੀ ਜੋਗੀ ਇੱਕ ਯਾਰ ਸ਼ੂਜ਼ ਲੈ ਲਈਏ, ਮੰਮੀ ਮੰਗਦੇ ਸੀ, ਥੋੜਾ ਕੰਫਰਟ ਹੋਵੇ ਤੇ ਵਿਦਆਊਟ ਲੇਸਿਸ ਹੋਣ ਤੇ ਜ਼ਿਆਦਾ ਵਧੀਆ। ਹੂੰ ਤਾਂ ਵੀ ਹਲਕਾ ਨਾ ਜਿੱਦਾਂ ਆਹ ਚੀਜ਼ ਆਹ ਚੀਜ਼ ਚਾਹੀਦੀ। ਹੂੰ
ਆ ਦੇਖੋ, ਕੈਂਪਸ ਦੇ ਵਧੀਆ ਕੰਫਰਟੇਬਲ ਬੜੇ ਹੁੰਦੇ।
ਹੂੰ ਹਾਂ, ਆਹ ਵੀ ਚੀਜ਼ ਸੋਹਣੀ ਆ। ਹਾਂ, ਪਰ ਆਹ ਚੀਜ਼ ਨਾ ਹੋਵੇ ਭਾਜੀ, ਆਹ ਚੀਜ਼ ਨਾ ਹੋਵੇ।
ਭਾਜੀ, ਉਹ ਪਕੜਨ ਦੀ ਪੈ ਨਾ।
ਆਹ ਵੀ ਸੋਹਣਾ ਆ ਹਨਾ। ਆਹ ਬਲੈਕ ਕਲਰ ਹੈ ਹਨਾ। ਨਹੀਂ ਨਹੀਂ, ਆਹ ਨਹੀਂ ਸੋਹਣਾ। ਆਹ ਸੋਹਣਾ ਲੱਗਾ ਤੈਨੂੰ? ਹੂੰ ਆਹ ਨਹੀਂ, ਆਹ ਨਹੀਂ। ਨਾ ਭਾਜੀ, ਆਹ ਆਹ ਚੀਜ਼ ਸੋਹਣੀ ਲੱਗੀ ਏਦਾਂ ਜਿੱਦਾਂ ਇੱਥੇ ਥੋੜ੍ਹੇ ਬਹੁਤ ਡਿਜ਼ਾਈਨਿੰਗ ਵਗੈਰਾ ਆ ਜਾਏ। ਪਹੁੰਚ ਗਏ ਆ ਘਰੇ ਤੇ ਮੰਮੀ ਨੇ ਸ਼ੂਜ਼ ਦਿਖਾਉਂਦੇ ਆ ਮੰਮੀ ਦੇ ਜਿਹੜੇ ਲਿਆਂਦੇ ਆ। ਮੰਮੀ ਨੂੰ ਭਾਵੇਂ ਪਸੰਦ ਨਾ ਆਉਣ, ਬਾਕੀ ਪਤਾ ਕੋਈ ਨਹੀਂ। ਹੁਣ ਆ ਗਏ ਘਰੇ ਆਪਾਂ। ਦਰਵਾਜ਼ਾ ਬੰਦ ਕਰਦੇ ਆ ਜੱਸੀ।
ਲੈ।
ਮੰਮੀ ਇੱਥੇ ਲੈ ਇੱਥੇ ਬਹੁ ਮੰਮੀ, ਇੱਧਰ ਨੂੰ ਲੱਤਾਂ ਨੂੰ ਕਰਕੇ ਇੱਧਰ ਨੂੰ ਬਹੁ ਇੱਥੇ। ਹਾਂ, ਇੱਥੇ ਬਹੁ। ਲੈ ਮੰਮੀ ਤੇਰਾ ਗਿਫਟ ਸੋਹਣੀ
ਬੜੀ ਹੌਲੀ ਹੈ ਨਾ।
ਓਰੀਜਨਲ ਲੈ ਕੇ ਆਏ, ਕੰਪਨੀ ਦੇ ਲੈ ਕੇ ਆਏ, ਦੇਸੀ ਨਹੀਂ ਹੈਗੇ ਕੰਪਨੀ ਦੇ ਓਰੀਜਨਲ।
ਅੱਛਾ, ਨੰਬਰ ਇਹ ਤੇ ਲਿਖਿਆ ਹੀ ਨਹੀਂ ਕੋਈ ਵੀ।
ਨੰਬਰ ਭਾਵੇਂ ਨਹੀਂ ਲਿਖਿਆ ਪਰ ਓਰੀਜਨਲ ਹੈ ਕੰਪਨੀ ਦੇ।
ਹਾਂ, ਆ ਜਾਊਗੀ ਥੋੜੀ।
ਹਾਂ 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 ਹਨਾ ਲੈ ਵਲੌਗ ਬਣਾ, ਉਹ ਰੀਲ ਬਣਾ।
ਆ ਜਾਣੀ।
ਹਾਂ ਤੇ ਜਾਣੀ ਜਾਣੀ ਕਿੱਦਾਂ ਟਾਇਟ ਤਾਂ ਨਹੀਂ ਆ?
ਨਹੀਂ।
ਆਉਂਦੀ ਪਤਾ ਕੀ ਕਰੇ ਲੈ ਤੋਰ ਹਾਂ ਭਲਾ।
ਜਾਂ ਮਾਸੀ ਸਾਡੇ ਦੁਕਾਨ ਤੱਕ ਦੌੜ ਲਾ ਗਿਆ।
ਵੱਡੀ ਵੱਡੀ ਤੇ ਨਹੀਂ ਲੱਗਦੀ, ਵੱਡੀ ਤੇ ਨਹੀਂ ਲੱਗਦੀ।
ਹੈ ਹੈ ਭਰਾ, ਮੈਂ ਤੂੰ ਮੈਨੂੰ ਛੇ ਕਿਹਾ, ਮੈਂ ਪੰਜ ਲੈ ਕੇ ਆਇਆ ਤੇ ਮੈਂ ਹੁਣ ਹੁਣ ਦੱਸਿਆ ਕਿਹੜਾ ਸਾਈਜ਼ ਮੈਂ ਲੈ ਕੇ ਆਇਆ ਵਾਂ।
ਤੁਸੀਂ ਮੈਨੂੰ ਕਿਹਾ ਛੇ ਤੇ ਮੈਂ ਲੈ ਕੇ ਆਇਆ ਪੰਜ ਨੰਬਰ। ਹਾਂ, ਮੈਂ ਹੁਣ ਇਹ ਤੋਂ ਥੱਲੇ ਕੋਈ ਨਹੀਂ ਹੈਗਾ ਸ਼ੂਜ਼, ਇਹ ਤੋਂ ਥੱਲੇ ਤਾਂ ਨਿਆਣੇ ਵਾਲੇ ਹੋਣੇ ਫਿਰ।
ਇਹ ਤੋਂ ਥੱਲੇ ਨਹੀਂ ਕੋਈ। ਹੂੰ।
ਠੀਕ ਆ, ਵੱਡੇ ਨਹੀਂ ਹੈਗੇ, ਬਿਲਕੁਲ ਸੈੱਟ ਆ।
ਠੀਕ ਆ ਮਾਸੀ, ਬੜੇ ਵਧੀਆ।
ਪਰ ਉਹ ਵੀ ਤੁਰਨ ਚ ਮਜ਼ਾ ਆਉਂਦਾ ਕਿ ਨਹੀਂ, ਇਹ ਝੂਠ ਨਾ ਬੋਲੀ।
ਆਹੋ, ਅੱਡੀ।
ਤੁਰਨ ਚ ਮਜ਼ਾ ਆਉਂਦਾ ਕਿ ਨਹੀਂ?
ਹੂੰ।
ਕੰਪਨੀ ਦਾ ਇਹੋ ਫਾਇਦਾ ਹੁੰਦਾ ਜੱਸੀ, ਸ਼ੋਅ ਨਹੀਂ ਹੁੰਦੀ ਪਰ ਤੁਰਨ ਚ ਇੰਨਾ ਮਜ਼ਾ ਆਉਂਦਾ ਨਾ ਕਿ ਸਮਝ ਲਓ ਵੀ ਤਾਂ ਪੈਰ ਹੀ ਕੂਲੇ ਹੋ ਗਏ ਹੁੰਦੇ, ਐ ਮਜ਼ਾ ਆਉਂਦਾ ਤੁਰਨ ਦਾ, ਐ ਲੱਗਦਾ ਜਿੱਦਾਂ ਪੈਰ ਪੈਰ ਪੈਰੀ ਕੋਈ ਪਾਇਆ ਹੀ ਨਹੀਂ ਹੈ।
ਹੂੰ।
ਹੂੰ।
ਕੰਪਨੀ ਦੇ ਕੰਪਨੀ ਦੇ ਬੂਟਾਂ ਦਾ ਫਾਇਦਾ ਹੁੰਦਾ ਹਮੇਸ਼ਾ।
ਹੂੰ।
ਹਾਂ, ਪਿੱਛੋਂ ਥੋੜੇ ਖੁੱਲੇ ਲੱਗਦੇ।
ਲੈ ਵੀ ਮਾਸੀ ਕਹਿੰਦੀ ਲੂਜ਼ ਵਾ ਥੋੜੇ ਜਿਹੇ, ਜਰਾਬਾਂ ਪਾ ਕੇ ਬਹਿਨੇ ਆ।
ਇਹ ਕਿੱਧਰ ਨੂੰ ਕਰ ਪੈਣੀ ਹੈ? ਇੱਧਰ ਨੂੰ ਪੈਣੀ ਹੈ?
ਹਾਂ ਹਾਂ, ਅੰਗੂਠਾ ਇੱਧਰ ਨੂੰ ਕਰ।
ਨਹੀਂ ਨਹੀਂ, ਇੱਧਰ ਨੂੰ ਪੈਣੀ ਹੈ ਭਰਾਵਾ, ਮੈਂ ਜਰਾਬ ਮੈਂ ਪਾਈ ਜਾਂਦੀ। ਮਾਤਾ ਕਹਿੰਦੀ ਆ ਵੀ ਇਹ ਬੂਟ ਜਿਹੜੇ ਆ ਉਹ ਮੈਨੂੰ ਲੱਗਣ ਡੇ ਆ, ਵੱਡੇ ਲੱਗਣ ਡੇ ਆ, ਪਰ ਪੰਜ ਨੰਬਰ ਤੁਹਾਨੂੰ ਛੋਟਾ ਨੰਬਰ ਕਿਹੜਾ ਲਿਆਉਣਾ ਵਾ? ਪਰ ਮੈਂ ਕਿਹਾ ਚੱਲ ਜਰਾਬਾਂ ਨਾਲ ਪਾ ਕੇ ਵੇਖਦੇ ਆ ਵੀ ਕਿੱਦਾਂ ਆ।
ਹੂੰ।
ਢਿੱਲਾ ਬੜਾ ਲੂਜ਼ ਹੈ, ਉਹਨੇ ਆਪਾਂ ਇਹਨੂੰ ਪਰਲੇ ਪੈਰ ਨੂੰ ਇਹਨੇ ਪਾਉਣਾ ਚੜ ਗਏ ਆ ਵੀ ਪਾਉਣਾ ਭਲਾ।
ਬਣੀ ਗੱਲ ਮਾਸੀ ਕਿ ਨਹੀਂ?
ਜਰਾਬਾਂ ਨਾਲ ਠੀਕ ਆ।
ਜਰਾਬਾਂ ਨਾਲ ਠੀਕ ਆ, ਜਰਾਬਾਂ ਨਾਲ ਸਹੀ।
ਕਹਿੰਦਾ ਠੀਕ ਆ, ਤੇ ਭੱਜ ਮੜਾ ਨਾ ਕਹਿੰਦਾ ਓਕੇ ਦਾ ਰਿਪੋਰਟ ਆ ਕੰਮ,
ਓਕੇ ਦੀ ਪਰੋਟ।
ਓਕੇ ਦੀ ਰਿਪੋਰਟ ਆ ਕੰਮ।
ਅੱਡੀਆਂ ਥੋੜੀਆਂ ਤਾਂ ਨੂੰ ਹੁੰਦੀਆਂ ਵਾ। ਗਾੜੀਆਂ ਤਾਂ ਬੜਾ ਸੈੱਟ ਵਾ ਜੀ, ਇੱਥੋਂ ਤੱਕ ਇੱਥੋਂ ਤੱਕ ਬੜਾ, ਇੱਥੋਂ ਕੁਝ ਢਿੱਲਾ।
ਅੰਦਲੇ ਅੱਛਾ ਨਾ ਕਰ, ਠਾਹ ਨਾ ਕਰ ਪੁੱਤ ਟੋਪੀ ਨੂੰ, ਇਹਨੂੰ ਤਾਂ ਰਹਿਣ, ਇਹਨੂੰ ਪਤਾ ਇੱਥੇ ਰੱਖੀਦਾ, ਤਾਂ ਹੀ ਰੱਖੀਦਾ।
ਚੁੱਕੋ।
ਚੁੱਕਦਾ ਵਾਂ।
ਮੈਂ ਤਾਤੇ ਕੋ ਖੂਲ ਜਾਣਾ।
ਨਹੀਂ,
ਖੂਲ ਜਾਣਾ।
ਛੁੱਟੀ ਹੋ ਗਈ। ਕਿੰਨੀ ਖੁਸ਼ ਹੁੰਦੀ। ਹੂੰ। ਮੈਂ ਮੋਤਿਆ, ਮੈਂ ਕਿਹਦਾ ਮੋਤਿਆ, ਕਿਹਦਾ ਮੁੰਡਾ?
ਮਾਮਾ ਮੇਕਅਪ ਕਰਨ ਲੱਗੀ ਆ?
ਹੈਂ? ਨਹੀਂ ਨਾ,
ਨਹੀਂ। ਉਹ ਕੀ ਆ?
ਪਤਾ ਨਹੀਂ, ਪਤਾ ਨਹੀਂ ਮੇਰੇ ਕੋਲ ਹੈ।
ਉਹ ਕੀ ਹੈ? ਮੇਕਅਪ ਦਾ ਸ਼ੈਨ, ਮੇਕਅਪ ਦਾ ਸ਼ਾਨ
ਆ ਮੇਰੇ ਕੋਲ ਦਾ ਸਮਾਨ ਹੀ।
ਕਿੱਥੇ ਆ?
ਹਾਂ ਹੋਏ ਫਿਰ
ਹਾਂ।
ਹੈਂ।
ਹਾਂ।
ਆ ਹੁਣ ਮੈਨੂੰ ਫਰੇਮ ਲਾ ਦਿੱਤਾ ਸਾਹਿਬ ਹੋਣਾ। ਦੇਖੋ ਅੱਖਾਂ ਟੈਸਟ ਕਰਨ ਲੱਗੇ, ਇਹ ਹੁਣ ਮਸ਼ੀਨ ਨਾਲ ਚੈੱਕ ਕਰਨ ਲੱਗੇ ਅੱਖਾਂ। ਹਰਗੁਣ ਦਾ ਦਾਦਾ ਵੀ ਖਾਣ ਡਿਆ ਰੋਟੀ ਆ ਸਬਜ਼ੀ ਭਾਜੀ। ਤੈਨੂੰ ਪਤਾ ਨਹੀਂ ਲੱਗਿਆ? ਹੁਣ ਆ ਵਿਛਾਤਾ, ਕਹਿੰਦੀ ਇੱਥੇ ਬਹਿਣਾ, ਇਕੱਲੀ ਡਈ ਸੀ ਵਿਚਾਰੀ ਲਿਆਉਣ। ਤੇਰਾ ਭਲਾ ਜੇ ਐਦਾਂ ਉਹ ਤੇਰਾ ਭਲਾ।
ਜੀਭ ਬਾਹਰ ਕੱਢ ਕੇ ਪਿੱਛੇ ਨਾ ਡਿੱਗ ਜੀ।
ਓਏ ਓਏ, ਇਹਦੇ ਪਿੱਛੇ ਭੂਤ।
ਹੂੰ। ਇਹ ਲੱਛਾ ਹੋ ਗਿਆ, ਕਮਜ਼ੋਰ ਹੋ ਗਿਆ, ਬੁਖਾਰ ਸੀ ਨਾ ਇਹਨੂੰ, ਜ਼ੁਕਾਮ ਲੱਗਾ ਸੀ।
ਹਰਗੁਣ, ਸੌਂ ਗਈ ਹੁਣ ਤੂੰ? ਇਹ ਤੇਰਾ ਬਿਸਤਰਾ ਵਾ।
ਓਹੋ, ਮੈਂ ਪੈਰ ਕਿੱਥੇ ਘੂੰਗੀ?
ਤੁਸੀਂ ਸਾਗ ਨਾਲ ਖਾਣੀ ਕਿ ਦਾਲ ਨਾਲ?
ਦਾਲ ਇੱਧਰ ਸਾਂਗਾ ਲਾਉਂਦੀ, ਇੱਧਰ ਅੱਗ ਲਾਈ, ਧੂੰਆਂ ਸੇਕਣ ਡੇ ਬਾਲੀ ਚੁੱਲ੍ਹੇ ਦੇ ਵਿੱਚ।
ਕੱਢ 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 ਕੱਢ।
ਕਿਹੜੇ ਕਾਕੇ ਵੱਲ?
ਵੇਖੀ ਵੀਡੀਓ ਦੀਪੂ ਦੀ?
ਆਂਟੀ ਵਾਲੇ।
ਹੂੰ।
ਹੈ?
ਆਂਟੀ ਵਾਲੇ।
ਹਾਂ।
ਬਹੁਤਾ ਹਾਸਾ ਪੈਂਦਾ।
ਤੂੰ ਉਸ ਵਾਲੇ।
ਸਵਾਲ ਆ ਜਾ, ਮੈਂ ਕਾਕੇ ਨੂੰ ਸਵਾਲ ਦਾ ਗੋਦੀ ਚ ਲੰਮੇ ਪਾ ਕੇ। ਮੈਂ ਵੀ ਕੋਈ ਕੰਮ ਕਰਨ ਵਾਲੀ ਬਣੂੰਗੀ।
ਸੌਣਾ ਹੁਣ, ਨੀਂਦ ਆਈ ਆ।
ਆ ਜਾ।
ਸਾਰੇ ਜਾਣੇ ਖਾਣ ਡੇ, ਹਰਗੁਣ ਵੀ ਖਾਣ ਡਈ, ਦਾਦੀ ਵੀ ਰੋਟੀ ਖਾਣ ਡਈ। ਇੱਕੇ ਵਾਰੀ ਕੰਮ ਨਿਬੇੜ ਆਈ, ਹੁਣ ਰੋਟੀ ਲੈ ਆ ਫਿਰ। ਤੇ ਇਰਾਦਾ ਵੀ ਚਾਹ ਵੀ ਬਣ ਜੇ ਤੇ ਰੋਟੀ ਵੀ। ਨਹੀਂ ਹਰਗੁਣ,
ਤੂੰ ਵੀ ਲੈ ਕੇ ਦੇ ਮਾਰੀਏ ਪਾਣੀ।
ਦਾਦੀ ਆਂਦੀ ਮਾਂ ਮੇਰੀ ਇਹ ਪਾਣੀ ਲਿਆ ਕੇ ਦੇ। ਪਾਣੀ ਪੀਣਾ ਤੂੰ?
ਮਾਰੀਏ।
ਇੱਥੋਂ ਹੁਣ ਲੱਗਿਆ ਘੁੱਟ ਕੇ ਜੂਸ ਪੀਣ। ਇਹ ਵੀਰ ਬੜੇ ਚਿਰ ਦਾ ਆਖੀ ਜਾਂਦਾ ਮੈਂ ਜੂਸ ਪੀਣਾ, ਜੂਸ ਪੀਣਾ, ਨਿਆਣਿਆਂ ਵਾਂਗੂ ਜਿੱਦ ਕਰੀ ਜਾਂਦਾ ਈ। ਮੈਂ ਕਿਹਾ ਚੱਲ ਪੀ ਲਾ ਭਰਾਵਾ। ਕੀ ਆਖਣ ਡਿਆ, ਕੀ ਗਾਣਾ ਬੋਲਣ ਡਿਆ ਲੱਡੂ? ਕੀ ਕੀ ਗਾਣਾ ਬੋਲਣ ਡਿਆ?